ਉਦਰ ਪੁਤਿਨ ਨੇ ਕਮਲਾ ਹੈਰਿਸ ਨੂੰ ਸਮਰਥਨ ਦੇਣ ਦਾ ਐਲਾਨ ਦਾ ਇਸ਼ਾਰਾ ਕਰ ਦਿੱਤਾਗਾ ਤੁਹਾਨੂੰ ਦੱਸ ਦਈਏ ਅਮਰੀਕੀ ਰਾਸ਼ਟਰਪਤੀ ਚੋਣਾਂ 5 ਨਵੰਬਰ 2024 ਨੂੰ ਹੋਣੀਆਂ ਹਨ ਤੇ ਇਸ ਚੋਣ ਨੂੰ ਦੁਨੀਆ ਭਰ ਵਿੱਚ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ ਕਿਉਂਕਿ ਇਸ ਦੇ ਨਤੀਜਿਆਂ ਦਾ ਵਿਸ਼ਵ ਰਾਜਨੀਤੀ ਵਪਾਰ ਅਤੇ ਸੁਰੱਖਿਆ ਤੇ ਹੋਰ ਖੇਤਰਾਂ ਤੇ ਡੂੰਘਾ ਪ੍ਰਭਾਵ ਹੈ ਖਾਸ ਤੌਰ ਤੇ ਇਹ ਚੋਣ ਰੂਸ ਲਈ ਵੀ ਮਹੱਤਵਪੂਰਨ ਹੈ ਜੋ ਅਮਰੀਕਾ ਸਤਿਰਿਤ ਯੂਕਰੇਨ ਨਾਲ ਜੰਗ ਲੜ ਰਿਹਾ ਹੈ ਅਜਿਹੇ ਜੇ ਸਵਾਲ ਇਹ ਉੱਠਦਾ ਹੈ ਕਿ ਰੂਸੀ ਰਾਸ਼ਟਰਪਤੀ ਕਿਸ ਨੂੰ ਅਮਰੀਕਾ ਦਾ ਅਗਲਾ ਰਾਸ਼ਟਰਪਤੀ ਬਣ ਦੇ ਬੰਨਾ ਦੇਖਣਾ ਚਾਹੁੰਦੇ ਹਨ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਖੁਦ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਪੁਤਿਨ ਨੇ ਅਚਾਨਕ ਸਾਬਕਾ ਰਾਸ਼ਟਰਪਤੀ ਡੋਨਾਲਡ 트੍ਰੰਪ ਦੇ ਖਿਲਾਫ ਅਮਰੀਕੀ ਉਪ ਰਾਸ਼ਟਰਪਤੀ ਕੰਬਲਾ ਹੈਰਿਸ ਨੂੰ ਸਮਰਥਕ ਦੇਣ ਦਾ ਐਲਾਨ ਕੀਤਾ ਹੈ ਉਹਨਾਂ ਨੇ ਇਹ ਐਲਾਨ 5 ਸਤੰਬਰ ਨੂੰ ਵਲਾਦੀਵੋਸ ਟੋਕਟ ਅਜੋਜਿਤ ਇਸਟਰਟ ਇਕਨੋਮਿਕ ਫੋਰਮ ਦੌਰਾਨ ਕੀਤਾ ਇਹ ਬਿਆਨ ਅਜਿਹੇ ਸਮੇਂ ਚ ਆਇਆ ਹੈ ਜਦੋਂ ਬਿਡੇਨ ਪ੍ਰਸ਼ਾਸਨ ਨੇ ਰੂਸ ਦੇ ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਦਖਲ ਦੇਣ ਦਾ ਦੋਸ਼ ਲਗਾਇਆ ਹੈ ਹੁਣ ਪੁਤਿਨ ਦੀ ਇਸ ਟਿੱਪਣੀ ਤੇ ਕੁਮਾਂਤਰੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਦੇ ਦਿੱਤਾ ਹੈ ਕਿਉਂਕਿ ਇਸ ਤੋਂ ਪਹਿਲਾਂ ਰੂਸ ਅਤੇ ਟਰੱਕ ਵਿਚਾਲੇ ਚੰਗੇ ਸਬੰਧਾਂ ਦੀ ਚਰਚਾ ਹੁੰਦੀ ਰਹੀ ਹੈ ਅਮਰੀਕਾ ਦੇ ਦੋਸ਼ਾਂ ਤੋਂ ਅਗਲੇ ਦਿਨ ਪੁਤੀ ਨੇ ਜ਼ੋਰ ਦੇ ਕੇ ਕਿਹਾ ਕਿ ਰਾਸ਼ਟਰਪਤੀ ਜੋ ਬਿਡੇਨ ਦੇਸ਼ ਦੇ ਮਨਪਸੰਦ ਨੇਤਾ ਸਨ ਕਿਉਂਕਿ ਉਹ ਦੁਬਾਰਾ ਚੋਣ ਲੜ ਰਹੇ ਹਨ ਉਹਨਾਂ ਕਿਹਾ ਕਿ ਜਦੋਂ ਬ੍ਰਿਟੇਨ ਨੇ ਜੁਲਾਈ ਚ ਚੋਣ ਦੌੜ ਚੋਂ ਖੁਦ ਨੂੰ ਬਾਹਰ ਕੱਢ ਲਿਆ ਤੇ ਕਮਲਾ ਹੈਰਿਸ ਨੂੰ ਵਾਕਡੋਰ ਸੌਂਪੀ ਤਾਂ ਉਹ ਹੁਣ ਰੂਸ ਹੀ ਉਹਨਾਂ ਨੂੰ ਸਮਰਥਕ ਕਰੇਗਾ ਉਨ੍ਹਾਂ ਕਿਹਾ ਕਿ ਰੂਸ ਨਵੇਂ ਡੈਮੋਕਰੇਟਿਕ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦੇ ਦਾ ਸਮਰਥਕ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ ਰੂਸੀ ਰਾਸ਼ਟਰਪਤੀ ਨੇ ਵੀਰਵਾਰ ਨੂੰ ਕਿਹਾ ਕਿ ਮੈਂ ਤੁਹਾਨੂੰ ਸਾਡੇ ਪਸੰਦੀਦਾ ਨੇਤਾ ਬਾਰੇ ਦੱਸਿਆ ਹੈ ਜੇਕਰ ਤੁਸੀਂ ਇਸ ਨੂੰ ਕਹਿ ਸਕਦੇ ਹੋ ਤਾਂ ਮੈਂ ਮੌਜੂਦਾ ਰਾਸ਼ਟਰਪਤੀ ਬਿਡੇਨ ਦਾ ਨਾਮ ਲਵਾਗਾ ਰੂਸ ਦੇ ਰਾਸ਼ਟਰਪਤੀ ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਨੂੰ ਦੌੜ ਤੋਂ ਬਾਹਰ ਕਰ ਦਿੱਤਾ ਗਿਆ ਹੈ ਪਰ ਉਸਨੇ ਆਪਣੇ ਸਾਰੇ ਸਮਰਥਕਾਂ ਨੂੰ ਕਿਹਾ ਹੈ ਕਿ ਕਮਲਾ ਹੈਰਿਸ ਦਾ ਸਮਰਥਕ ਕਰਨ ਦੀ ਸਪੱਸ਼ਟ ਕੀਤੀ ਤਾਂ ਅਸੀਂ ਵੀ ਉਸ ਕਮਲਾ ਹੈਰਿਸ ਨੂੰ ਸਮਰਥਕ ਕਰਾਂਗੇ ਹਾਲਾਂਕਿ ਉਸਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਦੇ ਪਸੰੰਦ ਦੇ ਨੇਤਾ ਨੂੰ ਚੁਣਨ ਦੀ ਸ਼ਕਤੀ ਅਮਰੀਕੀ ਲੋਕਾਂ ਕੋਲ ਹੈ ਉਹਨਾਂ ਕਿਹਾ ਕਿ ਰੂਸ ਵਿਕਲਪ ਦਾ ਸਨਮਾਨ ਕਰੇਗਾ ਜੀ ਹਾਂ ਇਹ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ